ਇਲਾਜ ਕੈਨੇਡਾ ਤੋਂ ਕਰਾ ਲਿਆ, ਆਰਾਮ ਨਹੀਂ ਆਇਆ।
ਇੰਨਾ ਮੇਰੇ ਬੱਚੇ ਲੈ ਕੇ ਤੁਰੇ ਵੀ ਉਹ ਮੈਂ ਕੀ ਰੋਣਾ, ਉਹ ਵੀ ਰੋਂਦੇ ਹੁੰਦੇ ਸੀ ਵੀ ਸਾਡੀ ਮਾਂ ਠੀਕ ਨਹੀਂ। ਕਹਿੰਦੇ ਸੀ ਤੁਹਾਡੀ ਜਿਹੜੀ ਆ ਰੀੜ੍ਹ ਦੀ ਹੱਡੀ, ਉਹਦੇ ਥੱਲੇ ਤੁਹਾਡੀ ਨਾੜੀਆਂ ਦੱਬੀਆਂ। ਉੱਥੇ ਮੇਰਾ ਆਪਰੇਸ਼ਨ ਹੋਇਆ ਸੀ ਬਹੁਤ ਵੱਡਾ, ਤਿੰਨ ਚਾਰ ਘੰਟੇ ਦਾ। ਇੱਕ ਸਾਲ ਤੇ ਇੱਕ ਮਹੀਨਾ ਹੋ ਗਿਆ ਮੇਰੇ ਆਪਰੇਸ਼ਨ ਹੋਏ ਨੂੰ, ਕੋਈ ਆਰਾਮ ਨਹੀਂ। ਮੈਂ ਉੱਥੇ ਥੱਲੇ ਲੇਟ ਲਵਾਂ, ਬੈੱਡ ਤੇ ਨਹੀਂ ਸੌਂ ਸਕਦੀ, ਥੱਲੇ ਲੇਟ ਕੇ ਹੀ ਸੌਂਦੀ ਸੀ। ਇੰਨੀ ਦਰਦ ਹੁੰਦੀ ਦਿਨ ਤੇ ਰਾਤ। ਪਰ ਜਦੋਂ ਮੈਨੂੰ ਇਹਨਾਂ ਦਾ ਪਤਾ ਲੱਗ, ਮੈਂ ਇਹਨਾਂ ਨੂੰ ਫੋਨ ਕੀਤਾ। ਜਦੋਂ ਵੇਖਿਆ, ਜਿੱਦਣ ਮੈਂ ਆਈ ਹਾਂ ਹਵਾਈ ਜਹਾਜ਼ ਤੋਂ ਸਿੱਧੀ ਇੱਥੇ ਆਈ ਹਾਂ, ਸਿੱਧਾ ਸਮਾਨ ਮੇਰਾ ਨਾਲ ਹੀ ਮੇਰਾ ਭਤੀਜਾ ਆਇਆ ਸੀ।
ਤੁਹਾਨੂੰ ਪਤਾ ਲੱਗਾ ਏਅਰਪੋਰਟ ਤੋਂ ਵੀ ਸਿੱਧੀ ਫਲਾਈਟ ਇੱਥੇ ਦੀ ਹੈ?
ਹਾਂਜੀ, ਮੇਰਾ ਭਤੀਜਾ ਲੈ ਕੇ ਇੱਥੇ ਆਇਆ, ਸਮਾਨ ਵੀ ਲੱਦਿਆ ਵਿੱਚ ਹੀ।
ਇਹ ਇਹਨਾਂ ਦਾ ਕਾੜਾ ਪੀਤਾ, ਹੁਣ ਕਿੰਨਾ ਠੀਕ ਆ ਤੇ ਕਿੰਨਾ ਚਿਹਰੇ ਤੇ ਰੌਣਕ ਹੈ?
ਮੈਂ ਜੀ ਮੈਂ ਸਾਰਾ ਹੀ ਠੀਕ ਆ, ਮੈਨੂੰ ਨੀਂਦ ਵੀ ਆਉਂਦੀ ਆ।
ਜਿੱਦਣ ਆਏ ਨੇ ਪਹਿਲੇ ਦਿਨ ਇਹਨੂੰ ਤੋਂ ਬੈਠਿਆ ਨਹੀਂ ਸੀ ਜਾਂਦਾ, ਤੇ ਹੁਣ ਫੁੱਲ ਵਾਂਗੂ ਖਿੜਿਆ ਪਿਆ। ਮੈਨੂੰ ਆਪ ਦੇਖ ਕੇ ਹੈਰਾਨੀ ਹੁੰਦੀ ਆ ਵੀ ਯਾਰ ਬੰਦਾ ਇੰਨੀ ਜਲਦੀ। ਚੌਥਾ ਕਾੜਾ ਇਹਨਾਂ ਦਾ, ਪੁੱਛ ਕੇ ਦੇਖ ਲਓ।
ਹਾਂਜੀ, ਚੌਥਾ। ਤੀਜੇ 'ਚ ਮੈਨੂੰ ਫਰਕ ਪੈ ਗਿਆ। ਹੁਣ ਦੇ ਲੋਕ ਮੈਂ ਪੌੜੀ ਚੜ੍ਹ ਗਿਆ, ਮੈਂ ਤਿੰਨ ਪੌੜੇ ਚੜ੍ਹ ਹੁੰਦਾ ਹੈ। ਮੈਂ ਤਾਂ ਕਿਹਾ ਲੁਧਿਆਣੇ ਮੈਂ ਪਹੁੰਚ ਕਿੱਦਾਂ ਗਿਆ।
ਅੱਖਾਂ ਚੋਂ ਹੰਝੂ ਆ ਗਈ, ਗੱਲ ਹੋ ਗਈ ਇੱਕਦਮ ਇਹ ਜਿਹੜਾ ਹੁਣ ਪ੍ਰੋਬਲਮ ਕੀ ਸੀਗੀ ਉਸ ਵੇਲੇ?
ਹਾਰਟ ਦੀ ਸੀ ਬਸ, ਤੇ ਪੇਸਮੇਕਰ ਵੀ ਪਿਆ।
ਕਿੰਨੇ ਕਿੰਨੇ ਪੈਸੇ ਖਰਚੇ ਪਹਿਲਾਂ?
ਬਹੁਤ ਛੇ ਸੱਤ ਲੱਖ ਰੁਪਇਆ ਸੀ, ਘਰ ਵੀ ਗਹਿਣੇ ਰਾਤ।
ਉੱਥੇ ਦਾ ਖਰਚਾ ਪੈਸਾ, ਇੱਥੇ ਦਾ ਖਰਚਾ ਪੈਸਾ ਕਿੱਦਾਂ ਆਉਂਦਾ?
ਇੱਥੇ ਘੱਟ ਆਈ। ਹਾਂ, ਹੁਣ ਫੇਰ ਕਹਿੰਦੇ ਸੀ ਸ਼ਾਇਦ ਸਰਜਰੀ ਕਰਨੀ ਪਵੇ, ਪੰਜ ਲੱਖ ਲਿਆਓ, ਜੇ ਕਾਰਡ ਬਣਿਆ ਮੋਦੀ ਦਾ ਉਹ ਲਿਆਓ। ਮੈਂ ਕਿਹਾ ਉਹ ਉਹ ਹੈਗਾ ਆ। ਕਹਿੰਦੇ ਇਹ ਚੱਲਣਾ ਨਹੀਂ।
ਜਿਹੜੇ ਦੋ ਸਟੰਟ ਪਾਇਆ, ਤੁਹਾਨੂੰ ਡਰਾ ਕੇ ਪਾਤੇ ਵੀ ਨਹੀਂ ਹੁਣ ਤੁਸੀਂ ਇੱਕਦਮ ਸਟੰਟ ਪਾਓ?
ਹਾਂ, ਕਹਿੰਦੇ ਜੀ ਅੱਸੀ ਪਰਸੈਂਟ ਤੁਹਾਡੀ ਬਲੋਕੇਜ ਆ। ਅਸੀਂ ਤਾਂ ਚੈੱਕ ਕਰਾਉਣ ਗਏ ਸੀ, ਜ਼ਬਰਦਸਤੀ ਪਾਤੇ।
ਕਿੰਨੇ ਸਟੰਟ ਪਏ ਸੀ?
ਦੋ। ਅਸੀਂ ਤਾਂ ਅਸੀਂ ਤਾਂ ਬਸ ਇਹੀ ਕਹਿੰਦੇ ਜੇ ਕਿਸੇ ਨੂੰ ਪ੍ਰੋਬਲਮ ਆ ਹਾਰਟ ਦੀ, ਇੱਥੇ ਆਓ ਜੇ ਬਚਣਾ ਤਾਂ, ਨਹੀਂ ਤਾਂ ਬਸ ਉੱਥੇ ਤਾਂ ਲੁੱਟੇ ਹੀ ਗਏ।
ਕੀ ਸੁਨੇਹਾ ਦੇਣਾ ਚਾਹੁੰਦੇ ਬਾਕੀ ਪਿੱਛੇ?
ਅਸੀਂ ਤਾਂ ਘਰ ਵੀ ਗਹਿਣੇ ਰਾਤਾ ਪਰੂਤੀ 'ਚ। ਹਾਂਜੀ,
ਤੇ ਘਰ ਗਹਿਣੇ ਰੱਖਣ ਤੋਂ ਬਾਅਦ ਵੀ ਠੀਕ ਨਾ ਹੋਏ, ਪਰ ਇੱਥੇ ਜਿਹੜਾ ਹੁਣ ਤੁਸੀਂ ਠੀਕ ਹੋ ਗਏ।
ਹੁਣ ਠੀਕ ਆ। ਹੁਣ ਦੇਖ ਲਓ ਇੰਨੇ ਪੌੜੇ ਚੜ੍ਹਿਆ, ਮੈਂ ਤਾਂ ਤਿੰਨ ਨਹੀਂ ਚੜ੍ਹ ਸਕਦਾ ਸੀ।
ਤੁਸੀਂ ਮੰਨਦੇ ਹੋ ਵੀ ਤੁਹਾਡੀ ਜਿਹੜੀ ਆ ਜ਼ਿੰਦਗੀ ਆ ਉਹ ਕਾੜੇ ਨੇ ਬਚਾ ਲਈ ਆ?
ਬਚਾ ਲਈ, ਬਚਾ ਲਈ।
ਇਹ ਜਿਹੜਾ ਵਰਦਾਨ ਬਣ ਚੁੱਕਾ ਹੈ ਇਸ ਵੇਲੇ ਕਾੜਾ ਲੋਕਾਂ ਦੇ ਦਿਲਾਂ ਵਿੱਚ, ਕਿਉਂਕਿ ਜਿਹੜੇ ਹਾਰਟ ਦੇ ਪੇਸ਼ੈਂਟ ਹੈ ਲੱਖਾਂ ਰੁਪਈਆ ਹਸਪਤਾਲ ਵਿੱਚ ਖਰਚਦੇ ਨੇ, ਇੱਥੇ ਜਿਹੜੇ ਆ ਠੀਕ ਹੋਣ।
ਪਰਮਾਤਮਾ ਦਾ ਇੱਕ ਆਪਾਂ ਜਰੀਆ ਬਣਿਆ ਵੀ ਲੋਕਾਂ ਨੇ ਆਪਾਂ ਨੂੰ, ਪਰਮਾਤਮਾ ਦੇਖੋ ਰਸਤਾ ਕੱਢ ਦਿੰਦਾ ਗਾ। ਆਪਾਂ ਸੋਚ ਵੀ ਨਹੀਂ ਸੀ ਸਕਦੇ ਵੀ ਇਹ ਦਿਨ ਵੀ ਆਣਾ। ਅਸੀਂ ਕਦੇ ਹਾਰਟ ਦੇ ਡ- ਮਰੀਜ਼ਾਂ ਦੀਆਂ ਇੰਨੀਆਂ ਲਾਈਨਾਂ ਲੱਗਣਗੇ ਵੀ ਅਨਪੋਸੀਬਲ ਗੱਲਾਂ ਨੇ, ਕਿ ਨਹੀਂ ਸੋਚਿਆ ਨਹੀਂ ਸੀਗਾ।
ਮੇਰਾ ਬੀ ਐਸ ਮੋਟਰ ਗੈਰੇਜ ਆ। ਮੈਂ ਮੇਰੀ ਸਪੇਅਰ ਪਾਰਟ ਦੀ ਜਿਹੜੀ ਦੁਕਾਨ ਆ, ਉੱਪਰ ਆ।
ਅੱਛਾ ਜੀ।
ਮੈਂ ਕਾਫੀ ਦੇਰ ਤੋਂ ਪੌੜੀਆਂ ਨਹੀਂ ਚੜ੍ਹ ਸਕਦਾ। ਮੈਂ ਦੂਜੀ ਵਾਰੀ ਆਇਆ ਵਾਂ ਅਤੇ ਮੈਂ ਆਰਾਮ ਨਾਲ ਆਪਣਾ ਸਮਾਨ ਲੈ ਕੇ ਵੀ ਆ ਜਾਂਦਾ, ਥੱਲੇ ਉੱਪਰ ਵੀ ਚੜ੍ਹ ਜਾਂਦਾ। ਮੈਨੂੰ ਚਾਲੀ ਪਰਸੈਂਟ ਫਰਕ ਪੈ ਗਿਆ।
ਜਦੋਂ ਪਹਿਲਾਂ ਆਏ ਸੀ ਤੇ ਉਦੋਂ ਮਤਲਬ ਜਿਹੜਾ ਚੜ੍ਹਨਾ ਬੜਾ ਔਖਾ ਸੀ।
ਮੈਂ ਦੋ ਪੌੜੀਆਂ ਨਹੀਂ ਚੜ੍ਹ ਸਕਦਾ।
ਓਕੇ।
ਹਾਂ, ਤੇ ਹੁਣ ਮੈਂ ਬੜੇ ਆਰਾਮ ਨਾਲ, ਮੈਂ ਆਪਣੀ ਦੁਕਾਨ ਵੇਖੀ ਨੂੰ ਮੈਨੂੰ ਫਿਰ ਦੋ ਸਾਲ ਹੋ ਗਏ ਉੱਪਰ।
ਪਹਿਲਾਂ ਕੀ ਡਾਕਟਰ ਕਹਿੰਦੇ ਸੀ?
ਡਾਕਟਰ, ਮੈਂ ਐਂਜੀਓਗ੍ਰਾਫੀ ਵੀ ਕਰਾਈ, ਬਲੋਕ ਜੀ ਮੈਨੂੰ। ਪਹਿਲੀ ਵਾਰੀ ਕਾੜਾ ਪੀਣ ਨਾਲ ਹੀ ਮੈਨੂੰ ਕਾਫੀ ਫਰਕ ਪੈ ਗਿਆ।
ਤੇ ਪੌੜੀਆਂ ਆਪਾਂ ਚੜ੍ਹਾ ਕੇ ਦੇਖਣਾ ਤੁਹਾਨੂੰ ਹੁਣ। ਇਸ ਕਾੜਾ ਪੀਣ ਦੇ ਨਾਲ ਜਿਹੜੇ ਆ ਹਾਰਟ ਦੀਆਂ ਕਹਿੰਦੇ ਜੋ ਬੰਦ ਨਾੜਾਂ ਨੇ, ਉਹ ਬਲੌਕੇਜ ਆ ਜਿਹੜੀਆਂ, ਉਹ ਨਾੜਾਂ ਖੁੱਲ੍ਹਦੀਆਂ ਨੇ। ਇਹ ਸਾਰਾ ਜਿੰਨਾ ਤੁਸੀਂ ਲੋਕ ਦੇਖ ਰਹੇ ਹੋ ਜਾਂ ਗੱਡੀਆਂ ਦਾ ਜਿਹੜਾ ਦੇਖ ਸਕਦੇ ਇੱਕ ਕਿਸਮ ਦਾ ਸਟੈਂਡ ਬਣਿਆ ਹੋਇਆ, ਇਹ ਪੇਸ਼ੈਂਟ ਜਿਹੜੇ ਆ ਉਮੀਦਾਂ ਲੈ ਕੇ ਆਏ ਨੇ ਤੇ ਉਹਨਾਂ ਦੀਆਂ ਉਮੀਦਾਂ ਕਿਵੇਂ ਨੇ, ਆਪਾਂ ਇਹ ਜਾਣਾਂਗੇ ਲੋਕਾਂ ਨਾਲ ਗੱਲਬਾਤ ਕਰਕੇ ਕਿ ਕਿ ਕਾੜਾ ਪੀਣ ਦੇ ਨਾਲ ਕਿੰਨੀ ਰਾਹਤ ਮਿਲੀ ਹੈ, ਕਿੰਨਾ ਇਹ ਠੀਕ ਹੋਏ ਨੇ। ਸੋ ਪੰਜਾਬ ਨਹੀਂ ਬਲਕਿ ਹੁਣ ਇਹ ਕਾੜਾ ਇੰਗਲੈਂਡ ਤੇ ਕੈਨੇਡਾ ਤੱਕ ਵੀ ਜਿਹੜਾ ਹੈ ਪਹੁੰਚ ਚੁੱਕਾ ਹੈ, ਕਿਉਂਕਿ ਲੋਕ ਜਦੋਂ ਇਸ ਕਾੜੇ ਦੀ ਗੱਲ ਸੁਣਦੇ ਨੇ ਤੇ ਇਲਾਜ ਕਰਾਉਣ ਲਈ ਸਪੈਸ਼ਲ ਪੰਜਾਬ ਆਉਂਦੇ ਨੇ। ਸਾਡੇ ਨਾਲ ਇੱਕ ਬੀਬੀ ਜੀ ਨੇ, ਉਹ ਜਿਹੜੀ ਕਿ ਕੈਨੇਡਾ ਤੋਂ ਆਏ ਨੇ, ਜਦਕਿ ਦੱਸ ਦਈਏ ਕਿ ਕੈਨੇਡਾ ਵਰਗੇ, ਇੰਗਲੈਂਡ ਵਰਗੇ ਮੁਲਕਾਂ ਦੇ ਵਿੱਚ ਬਹੁਤ ਵਧੀਆ ਇਲਾਜ ਨੇ, ਬੜੇ ਸਸਤੇ ਇਲਾਜ ਨੇ, ਪਰ ਇਹਨਾਂ ਦਾ ਜਿਹੜਾ ਇਲਾਜ ਜਿਹੜਾ ਹੁਣ ਇੱਥੇ ਕਾੜਾ ਜਿਹੜੇ ਵਾਲੇ ਬਾਬਾ ਜੀ ਉਹ ਕਰ ਰਹੇ ਨੇ। ਆਪਾਂ ਇਹਨਾਂ ਕੋਲੋਂ ਜਾਣਦੇ ਹਾਂ ਕਿ ਇਹ ਕੀ ਪ੍ਰੋਬਲਮ ਸੀ ਤੇ ਕਦੋਂ ਕੈਨੇਡਾ ਤੋਂ ਆਏ। ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵੀਰ ਕੌਰ ਆ। ਮੇਰਾ ਪਿੰਡ ਸਠਿਆਲੀ, ਆਈ ਮੈਂ ਕੈਨੇਡਾ ਤੋਂ ਆ। ਉੱਥੇ ਮੇਰਾ ਆਪਰੇਸ਼ਨ ਹੋਇਆ ਸੀ ਬਹੁਤ ਵੱਡਾ, ਤਿੰਨ ਚਾਰ ਘੰਟੇ ਦਾ। ਕਹਿੰਦੇ ਸੀ ਤੁਹਾਡੀ ਜਿਹੜੀ ਆ ਰੀੜ੍ਹ ਦੀ ਹੱਡੀ, ਉਹਦੇ ਥੱਲੇ ਤੁਹਾਡੀ ਨਾੜੀਆਂ ਦੱਬੀਆਂ। ਮੇਰੀਆਂ ਚੂਲਿਆਂ 'ਚ ਪੀੜ ਹੁੰਦੀ ਤੇ ਲੱਕ 'ਚ ਨਹੀਂ ਸੀ ਹੁੰਦੀ। ਮੈਂ ਬਾਰ-ਬਾਰ ਕਹਿਣ ਤੇ ਡਾਕਟਰਾਂ ਮੇਰਾ ਆਪਰੇਸ਼ਨ ਕਰਤਾ ਵੀ ਨਹੀਂ, ਤੁਸੀਂ ਠੀਕ ਹੋ ਜਾਓਗੇ। ਇੱਕ ਸਾਲ ਤੇ ਇੱਕ ਮਹੀਨਾ ਹੋ ਗਿਆ ਮੇਰੇ ਆਪਰੇਸ਼ਨ ਹੋਏ ਨੂੰ। ਮੈਨੂੰ ਕੋਈ ਕੈਨੇਡਾ ਤੋਂ ਕੋਈ ਕੈਨੇਡਾ 'ਚ ਹੀ ਹੋਇਆ।
ਕੈਨੇਡਾ 'ਚ ਹੋਇਆ?
ਕੋਈ ਆਰਾਮ ਨਹੀਂ। ਮੈਂ ਉੱਥੇ ਥੱਲੇ ਲੇਟ ਲਵਾਂ, ਬੈੱਡ ਤੇ ਨਹੀਂ ਸੌਂ ਸਕਦੀ, ਥੱਲੇ ਲੇਟ ਕੇ ਹੀ ਸੌਂਦੀ ਸੀ। ਇੰਨੀ ਦਰਦ ਹੁੰਦੀ ਦਿਨ ਤੇ ਰਾਤ। ਇੱਥੇ ਕਰਦੇ ਕਿ ਕੈਨੇਡਾ ਨੂੰ ਉੱਥੇ ਪਤਾ ਲੱਗ ਗਿਆ ਸੀ ਵੀ ਇਹ ਪੰਜਾਬ ਦੀ ਬੀਬੀ, ਪੰਜਾਬ ਦੇ ਲੋਕੀ ਮੇਰਾ ਪਤਾ ਲੈਣ ਆਉਂਦੇ ਸੀਗੇ। ਪਰ ਜਦੋਂ ਮੈਨੂੰ ਇਹਨਾਂ ਦਾ ਪਤਾ ਲੱਗਾ, ਮੈਂ ਰਾਤ ਜਾਗਦੀ ਰਹਿੰਦੀ ਸਾਰੀ ਸਾਰੀ ਰਾਤ। ਮੈਂ ਇਹਨਾਂ ਨੂੰ ਫੋਨ ਕੀਤਾ, ਜਦੋਂ ਵੇਖਿਆ, ਇਹ ਕਹਿੰਦੇ ਤੁਹਾਡਾ ਆਪਰੇਸ਼ਨ ਹੋਇਆ। ਫਿਰ ਮੁੜ ਕੇ ਇਹਨਾਂ ਮੇਰੇ ਨਾਲ ਗੱਲਬਾਤ ਕੀਤੀ। ਮੈਂ ਦੁਬਾਰਾ ਫੋਨ ਕੀਤਾ, ਮੈਂ ਕਿਹਾ ਮੈਂ ਵੈਦ ਜੀ, ਮੈਂ ਇਲਾਜ ਕਰਾਉਣਾ ਚਾਹੁੰਦੀ। ਆਂਦੇ ਇੱਥੇ ਭੇਜ ਦੇਣੇ ਦਵਾਈ। ਮੈਂ ਮੈਂ ਇੱਥੇ ਆ ਜਾਊਂਗੀ।
ਵੀ ਪੈਸੇ ਧੇਲੇ ਦੀ ਕੋਈ ਨਹੀਂ, ਮੈਂ ਇੱਥੇ ਸੈਂਟਰ ਟੀਚਰ ਰਿਟਾਇਰ ਹੋਈ ਹਾਂ ਤੇ ਉੱਥੇ ਮੇਰੀਆਂ ਬੱਚੀਆਂ ਵੀ ਦੋਵੇਂ ਜਿਹੜੀਆਂ ਉਹ ਸਕੂਲ ਟੀਚਰ ਆ ਕੈਨੇਡਾ 'ਚ। ਮੇਰਾ ਬੇਟਾ ਜਿਹੜਾ ਉਹ ਬਿਜਲੀ ਦਾ ਠੇਕਾ ਲੈਂਦਾ ਟੋਰਾਂਟੋ, ਬਰੈਂਪਟਨ ਤੇ ਕੈਂਬਰਿਜ ਵਿੱਚ, ਤਿੰਨਾਂ ਸ਼ਹਿਰਾਂ ਵਿੱਚ ਆ ਬੱਚੇ। ਤੇ ਮੈਂ ਵਾਰੀ ਵਾਰੀ ਕਿਤੇ ਵੀ ਰਹਿ ਸਕਦੀ, ਮੈਂ ਕਿਹੜਾ ਕੋਈ ਕੰਮ ਕਰਨਾ ਹੁੰਦਾ। ਪਰ ਇੰਨੀ ਜ਼ਿਆਦਾ ਤਕਲੀਫ ਹੋਣ ਦੇ ਬਾਵਜੂਦ ਵੀ ਮੈਂ ਚੌਵੀ ਘੰਟੇ ਰੋਂਦੀ। ਜਿੱਦਣ ਮੈਂ ਆਈ ਹਾਂ ਹਵਾਈ ਜਹਾਜ਼ ਤੋਂ ਸਿੱਧੀ ਇੱਥੇ ਆਈ ਹਾਂ, ਸਿੱਧਾ ਸਮਾਨ ਮੇਰਾ ਨਾਲ ਹੀ ਮੇਰਾ ਭਤੀਜਾ ਆਇਆ ਸੀ। ਤੇ ਜਦੋਂ ਮੈਂ ਇੱਥੇ ਆਈ ਹਾਂ, ਇਹਨਾਂ ਮੇਰਾ ਪੁੱਛਿਆ ਗਿੱਛਿਆ ਤੇ ਮੈਨੂੰ ਕਾੜਾ ਪਿਆਇਆ। ਉਹ ਕਾੜਾ ਪੀ ਕੇ ਮੈਂ ਰਾਤ ਨੂੰ ਮੈਨੂੰ ਦਰਦ ਨਹੀਂ ਹੋਈ, ਨੀਂਦ ਤੇ ਨਹੀਂ ਆਈ, ਪਰ ਮੈਂ ਦਵਾਈ ਕੋਈ ਨਹੀਂ ਖਾਧੀ, ਕਾੜਾ ਹੀ ਪੀਤਾ ਸੀ, ਮੈਨੂੰ ਦਰਦ ਨਹੀਂ ਹੋਈ। ਉਹ ਤੋਂ ਬਾਅਦ ਪੰਦਰਾਂ ਦਿਨ ਬਾਅਦ ਫੇਰ ਮੈਂ ਆਈ ਹਾਂ। ਮੈਨੂੰ ਪੁੱਛਦੇ ਰਹਿੰਦੇ ਫੋਨ ਤੇ, ਕਿਉਂਕਿ ਇਹਨਾਂ ਦੀ ਭਤੀਜੀ ਵੀ ਉੱਥੇ ਸਾਡੇ ਕੋਲ ਹੀ ਆ। ਤੇ
ਤੇ ਜਦੋਂ ਤੁਹਾਨੂੰ ਪਤਾ ਲੱਗਾ ਏਅਰਪੋਰਟ ਤੋਂ ਫਿਰ ਸਿੱਧੀ ਫਲਾਈਟ ਇੱਥੇ ਦੀ ਹੈ, ਗੱਡੀ ਦੇ ਵਿੱਚ ਸਿੱਧੇ ਇੱਥੇ ਆਏ?
ਮੈਂ ਉੱਥੋਂ ਟਾਈਮ ਨਾਲ ਆਈ ਵੀ ਐਤਵਾਰ ਇੱਥੇ ਆਉਣਾ, ਉੱਥੋਂ ਹੀ ਟਾਈਮ ਨਾਲ ਚੜੀ ਸੀ।
ਅੱਛਾ, ਓਕੇ, ਸਿੱਧੀ ਗੱਡੀ ਇੱਥੇ।
ਹਾਂਜੀ, ਮੇਰਾ ਭਤੀਜਾ ਲੈ ਕੇ ਇੱਥੇ ਆ, ਸਮਾਨ ਵੀ ਲੱਦਿਆ ਵਿੱਚ ਹੀ। ਫਿਰ ਇਹਨਾਂ ਮੈਨੂੰ ਆਉਂਦਿਆਂ ਮੈਨੂੰ ਮੈਂ ਇਹਨਾਂ ਨੂੰ ਫੋਨ ਕੀਤਾ ਵੀ ਮੈਂ ਆ ਗਈ ਹਾਂ। ਕਹਿੰਦੇ ਵੀ ਢਾਈ ਕੁ ਵਜੇ ਨਾਲ ਆਇਓ, ਤਾਂ ਚੰਗੀ ਤਰ੍ਹਾਂ ਵਿਖਾਵਾਂਗੇ। ਉਹਨਾਂ ਦਾ ਕੋਈ ਵੱਡੇ ਡਾਕਟਰ ਵੀ ਇੱਥੇ ਆਉਂਦੇ ਹੋਣੇ ਨਾ। ਤੇ ਫਿਰ ਮੇਰਾ ਇਹਨਾਂ ਇਲਾਜ ਸ਼ੁਰੂ ਕੀਤਾ। ਕਹਿੰਦੇ ਆਪਰੇਸ਼ਨ ਹੋਇਆ ਤੁਹਾਡਾ, ਤੁਹਾਨੂੰ ਆਪਾਂ ਠੀਕ ਕਰਾਂਗੇ। ਪਰ ਮੇਰੀ ਦਰਦ ਉੱਦਾਂ ਦੀ ਠੀਕ ਹੈ, ਮੈਂ ਬੈੱਡ ਤੇ ਸੌਂਦੀ ਹਾਂ।
ਮਤਲਬ ਕਹਿਣ ਦਾ ਭਾਵ ਹੈ ਇਲਾਜ ਕੈਨੇਡਾ ਤੋਂ ਕਰਾ ਲਿਆ, ਆਰਾਮ ਨਹੀਂ ਆਇਆ,
ਇੰਨਾ ਮੇਰੇ ਬੱਚੇ ਲੈ ਕੇ ਤੁਰੇ ਵੀ ਉਹ ਮੈਂ ਕੀ ਰੋਣਾ, ਉਹ ਵੀ ਰੋਂਦੇ ਹੁੰਦੇ ਸੀ ਵੀ ਸਾਡੀ ਮਾਂ ਠੀਕ ਨਹੀਂ।
ਤੇ ਹੁਣ ਜਦੋਂ ਇੱਥੇ ਆ ਕੇ ਇਹਨਾਂ ਦਾ ਕਾੜਾ ਪੀਤਾ, ਹੁਣ ਕਿੰਨਾ ਠੀਕ ਆ ਤੇ ਕਿੰਨਾ ਚਿਹਰੇ ਤੇ ਰੌਣਕ ਹੈ?
ਮੈਂ ਜੀ ਮੈਂ ਸਾਰੇ ਹੀ ਠੀਕ ਹਾਂ, ਮੈਨੂੰ ਨੀਂਦ ਵੀ ਆਉਂਦੀ ਆ। ਵੀ ਮੈਨੂੰ ਹੁਣ ਇਹ ਮੈਂ ਦੱਸਣਾ, ਮੈਂ ਠੰਡ ਬੜੀ ਲੱਗਦੀ ਹੈ ਰਾਤ ਨੂੰ।
ਚਲੋ ਉਹ ਤਾਂ ਠੰਡ ਦਾ ਸੀਜ਼ਨ ਵੀ ਹੈ, ਗੁੱਡ ਬਾਡੀ ਵੈਸੇ ਵਾਈਬ੍ਰੇਟ ਕਰਦੀ ਹੈ ਆਪਰੇਸ਼ਨ ਕਰਕੇ।
ਨਹੀਂ ਨਹੀਂ, ਵੈਸੇ ਜ਼ਿਆਦਾ ਆਪਰੇਸ਼ਨ ਕਰਕੇ, ਆਪਰੇਸ਼ਨ ਬਹੁਤ ਵੱਡਾ ਸੀ, ਤਿੰਨ ਚਾਰ ਘੰਟੇ ਦਾ ਆਪਰੇਸ਼ਨ ਸੀ।
ਠੀਕ ਹੈ।
ਜਦੋਂ ਕਿ ਮੇਰੀਆਂ ਬੇਟੀਆਂ ਨੂੰ ਨਹੀਂ ਪਤਾ ਵੀ ਮੈਂ ਇੱਥੇ ਆਈ ਹਾਂ।
ਅੱਛਾ, ਉਹਨਾਂ ਨੂੰ ਪਤਾ ਨਹੀਂ ਸੀ।
ਮੇਰੇ ਦੱਸਿਆ ਨਹੀਂ, ਨਹੀਂ ਹੁਣ ਵੀ ਨਹੀਂ ਦੱਸਿਆ ਉਹਨਾਂ ਨੂੰ।
ਅੱਛਾ,
ਉਹ ਮਨਾ ਕਰਦੇ, ਮੈਂ ਕਿ ਦੱਸਿਆ ਆਪਣੇ ਡਾਕਟਰ ਸਾਹਿਬ ਨੂੰ ਵੀ ਉਹ ਮਨਾ ਕਰਦੇ, ਸਿਰਫ ਮੇਰੇ ਬੇਟੇ ਨੂੰ ਤੇ ਮੇਰੀ ਨੂੰਹ ਨੂੰ ਪਤਾ ਹੀ ਹੈ। ਉਹਨਾਂ ਤੇ ਮੈਂ ਕਿਹਾ ਪੁੱਤ ਜੇ ਆਪਣੀ ਮਾਂ ਨੂੰ ਬਚਾਉਣਾ ਤੇ ਭੇਜ ਦੇ। ਫਿਰ ਆਪਣੀ ਮਾਤਾ ਦਾ ਬਹਾਨਾ ਲਾ ਕੇ ਮੈਂ ਹੀ ਵੀ ਉਹਨਾਂ ਨੂੰ ਮਿਲਣਾ। ਕੁੜੀਆਂ ਨਹੀਂ ਮੰਨਦੀਆਂ। ਹੁਣ ਰੋਜ਼ ਪੁੱਛਦੀਆਂ ਕਿਤੇ ਗਏ ਤੇ ਨਹੀਂ, ਮੈਂ ਘਰੇ ਹੀ ਆ। ਰਾਜੀ ਕਿੱਦਾਂ ਹੋ ਗਏ? ਮੈਂ ਕਿਹਾ ਪੰਜਾਬ ਆ ਕੇ ਹਵਾ ਨਾਲ ਰਾਜੀ ਹੋ ਗਏ, ਭੈਣ ਭਰਾਵਾਂ ਨੂੰ ਮਿਲ ਕੇ ਰਾਜੀ ਹੋ ਗਏ।
ਬਿਲਕੁਲ ਬਿਲਕੁਲ।
ਬੜਾ ਇਲਾਜ ਉੱਥੇ ਕਰਾ, ਕੋਈ ਆਖੇ ਜੀ ਆ ਸੂਪ ਪੀਓ, ਮੈਂ ਕਿਹਾ ਮੈਂ ਅੰਮ੍ਰਿਤ ਛਕਿਆ, ਮੈਂ ਸੂਪ ਕਿਉਂ ਪੀਊਂਗੀ?
ਹੁਣ ਇੱਥੇ ਆ ਕੇ ਠੀਕ ਹੋਏ ਆ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਪੇਸ਼ੈਂਟ?
ਮੈਂ ਸੁਨੇਹਾ ਦੇਣਾ ਚਾਹੁੰਦੀ ਵੀ ਜੋ ਵੀ ਆਦਮੀ ਜਿਹਨੂੰ ਤਕਲੀਫ ਆ, ਲੇਡੀ ਆ, ਮਰਦ ਆ, ਬੱਚਾ ਵਾ, ਕੋਈ ਵੀ ਤਕਲੀਫ ਹੈ ਕਰਾਂ ਕੋ ਆ ਕੇ ਪਤਾ ਕਰੋ ਭਈ ਆ ਇਸ ਬਿਮਾਰੀ ਦਾ ਇਲਾਜ ਹੈਗਾ।
ਸੋ ਐਚ ਐਸ ਬਾਵਾ ਦਾ ਕਾੜਾ ਜਿਹੜਾ ਉਹਦੇ ਰਾਜ਼ ਖੁੱਲ੍ਹਦੇ ਜਾ ਰਹੇ ਨੇ, ਉਹ ਭੇਤ ਖੁੱਲ੍ਹਦੇ ਜਾ ਰਹੇ ਨੇ। ਉਹ ਖੋਨ ਖੁੱਲ੍ਹ ਰਿਹਾ ਕਿਉਂਕਿ ਉਹ ਭੇਦ ਸਾਰੇ ਜਿਹੜੇ ਆ ਪੇਸ਼ੈਂਟ ਖੋਲ੍ਹ ਰਹੇ ਨੇ, ਉਹ ਦੱਸ ਰਹੇ ਨੇ ਕਿ ਕਿੰਨਾ ਫਾਇਦਾ ਹੋਇਆ, ਕਿੰਨਾ ਸਾਨੂੰ ਸ- ਨਹੀਂ ਫਾਇਦਾ ਹੋਇਆ। ਸਾਡੇ ਨਾਲ ਇੱਕ ਹੋਰ ਪੇਸ਼ੈਂਟ ਆ, ਇਹਨਾਂ ਕੋਲੋਂ ਵੀ ਜਾਣਦੇ ਆ। ਬਜ਼ੁਰਗੋ, ਕੀ ਨਾਂ ਆ ਤੇ ਕਿੱਥੋਂ ਆ ਤੁਸੀਂ ਰਹਿਣ ਵਾਲੇ
ਮੇਰਾ ਨਾਮ ਬਲਬੀਰ ਸਿੰਘ ਆ।
ਤੇ ਕੀ ਪ੍ਰੋਬਲਮ ਸੀਗੀ ਤੁਹਾਨੂੰ?
ਪ੍ਰੋਬਲਮ ਮੈਨੂੰ ਦੋ ਹਜ਼ਾਰ ਅੱਠ ਤੋਂ ਪਈ ਸੀ, ਸਾਹ ਚੜ੍ਹਨਾ, ਦਿਲ ਘਟਣਾ। ਫੇਰ ਪਰੂਥੀ ਚੈੱਕ ਕਰਾਇਆ, ਉਹ ਕਹਿੰਦੇ ਸਟੰਟ ਪੈਣੇ ਆ। ਉਹ ਪੈ ਗਏ ਤਿੰਨ ਮਹੀਨਿਆਂ ਬਾਅਦ ਫੇਰ ਮੈਂ ਬੇਹੋਸ਼ ਹੋ ਗਿਆ।
ਫੇਰ ਕਹਿੰਦੇ ਹੁਣ ਪੇਸਮੇਕਰ ਪੈਣਾ, ਉਹ ਵੀ ਪੈ ਗਿਆ। ਪ੍ਰੋਬਲਮ ਫੇਰ ਉੱਥੇ ਹੀ। ਫੇਰ ਦਵਾਈ ਚੱਲਦੀ ਰਹੀ। ਹੁਣ ਫੇਰ ਗਿਆ ਦੁਬਾਰਾ, ਉਹ ਕਹਿੰਦੇ ਜੀ ਹੁਣ ਸ਼ਾਇਦ ਸਰਜਰੀ ਕਰਨੀ ਪਵੇ। ਫੇਰ ਮੈਂ ਇਹਨਾਂ ਦਾ ਸੁਣਿਆ, ਫੇਰ ਇੱਥੇ ਆਏ ਲੁਧਿਆਣੇ, ਫੇਰ ਇਹਨਾਂ ਨੇ ਕਿਹਾ ਚਾਰ ਮਹੀਨੇ ਦਵਾਈ ਖਾਣੀ ਪੈਣੀ ਆ, ਠੀਕ ਹੋ ਜਾਓਗੇ। ਹੁਣ ਮੈਂ ਛੇਵੀਂ ਵਾਰੀ ਦਵਾਈ ਲੈਣ ਆਇਆ, ਚੌਥਾ ਕਾੜਾ ਆ। ਤੀਜੇ ਤੀਜੇ ਕਾੜੇ ਦਾ ਮੈਂ ਪੌੜੀਆਂ ਚੜ੍ਹਿਆ, ਮੈਂ ਦੋ ਤਿੰਨ ਪੌੜੇ ਨਹੀਂ ਚੜ੍ਹ ਸਕਦਾ ਇੰਨਾ ਸੀ।
ਤੇ ਜਦੋਂ ਤੁਹਾਨੂੰ ਇਹ ਬਾਰੇ ਪਤਾ ਲੱਗਾ ਵਾ ਕਾੜਾ ਇੱਥੇ ਮਿਲਦਾ ਆ, ਤੁਸੀਂ ਇਹਨਾਂ ਨਾਲ ਕੰਟੈਕਟ ਕੀਤਾ, ਤੇ ਕਿੰਨੀ ਹਾਲਾਤ ਤੁਹਾਡੇ ਮਾੜੇ ਸੀ ਤੇ ਹੁਣ ਕਿੰਨੇ ਠੀਕ ਹੈ?
ਹਾਂਜੀ, ਬਹੁਤ ਮਾੜਾ।
ਹੁਣ ਕਿੰਨੇ ਠੀਕ?
ਹੁਣ ਮੈਂ ਸੱਤਰ ਪਰਸੈਂਟ ਠੀਕ ਆ।
ਤੇ ਕਿੰਨਾ ਪੈਸਾ ਤੁਸੀਂ ਖਰਾਬ ਕਰ ਚੁੱਕੇ? ਦੱਸਿਆ ਵੀ ਸਟੰਟ ਪੈ ਚੁੱਕੇ ਆ।
ਮੈਂ ਤਕਰੀਬਨ ਛੇ ਸੱਤ ਲੱਖ ਲੱਗ ਗਿਆ। ਫਿਰ ਨਮੂਨੀਆ ਹੋ ਗਿਆ ਸੀ ਤੀਜੀ ਵਾਰੀ, ਫਿਰ ਜਵਾਬ ਹੀ ਸੀ, ਫਿਰ ਦਸ ਦਿਨ ਰਿਹਾ ਤੇ ਫਿਰ ਠੀਕ ਹੋ ਗਿਆ।
ਤੇ ਤੇ ਕੀ ਕਹਿੰਦੇ ਸੀ ਡਾਕਟਰ ਉਸ ਵੇਲੇ ਫਿਰ?
ਉਸ ਵੇਲੇ ਕਹਿੰਦੇ ਘਰ ਲੈ ਜਾਓ, ਜਦ ਨਮੂਨੀਆ ਹੋਇਆ ਇਹ ਬਸ ਆ। ਪੰਜਵੇਂ ਦਿਨ ਮੈਨੂੰ ਹੋਸ਼ ਆਈ ਸੀ ਪਰੂਥੀ 'ਚ ਹੀ।
ਤੇ ਤੁਸੀਂ ਦੱਸਦੇ ਸੱਤ ਅੱਠ ਲੱਖ ਰੁਪਈਆ ਲਾ ਚੁੱਕੇ, ਹੁਣ ਇੱਥੇ ਤੁਸੀਂ ਆ ਰਹੇ ਹੋ, ਜਾਦੂ ਦਾ ਕਾੜਾ ਪੀ ਰਹੇ ਹੋ, ਉੱਥੇ ਦਾ ਖਰਚਾ ਪੈਸਾ, ਇੱਥੇ ਦਾ ਖਰਚਾ ਪੈਸਾ ਕਿੱਦਾਂ ਆਉਂਦਾ?
ਲੱਗ ਗਿਆ। ਹਾਂਜੀ, ਇੱਥੇ ਘੱਟ ਆਈ। ਹਾਂ, ਹੁਣ ਫੇਰ ਕਹਿੰਦੇ ਸੀ ਸ਼ਾਇਦ ਸਰਜਰੀ ਕਰਨੀ ਪਵੇ, ਪੰਜ ਲੱਖ ਲਿਆਓ, ਜੇ ਕਾਰਡ ਬਣਿਆ ਮੋਦੀ ਦਾ ਉਹ ਲਿਆਓ। ਮੈਂ ਕਿਹਾ ਉਹ ਉਹ ਹੈਗਾ ਆ। ਕਹਿੰਦੇ ਇਹ ਚੱਲਣਾ ਨਹੀਂ, ਹੋਰ ਬਣਾਓ। ਫੇਰ ਮੈਂ ਕਾੜੇ ਵਾਲਿਆਂ ਦੇ ਆਇਆ, ਇਹਨੇ ਕਿਹਾ ਕੋਈ ਲੋੜ ਨਹੀਂ, ਤੁਸੀਂ ਅਸੀਂ ਠੀਕ ਕਰਾਂਗੇ। ਮੈਨੂੰ ਹੁਣ ਫਰਕ ਆ।
ਮਤਲਬ ਇਹ ਤੁਸੀਂ ਮੰਨਦੇ ਹੋ ਵੀ ਤੁਹਾਡੀ ਜਿਹੜੀ ਆ ਜ਼ਿੰਦਗੀ ਆ ਉਹ ਕਾੜੇ ਨੇ ਬਚਾ ਲਈ ਆ, ਤੇ ਪੈਸਾ ਵੀ ਚਾਹੇ ਥੋੜਾ ਜਿੱਦਾਂ ਵੀ ਆ ਖਰਚ,
ਬਚਾ ਲਈ, ਬਚਾ ਲਈ। ਹਾਂ, ਪੈਸਾ ਥੋੜਾ ਉੱਥੋਂ ਬਹੁਤ ਘੱਟ, ਜੇ ਲੱਖ ਵੀ ਲੱਗ ਗਿਆ ਤਾਂ ਕੋਈ ਗੱਲ ਨਹੀਂ।
ਮਤਲਬ ਸਾਨੂੰ ਜ਼ਿੰਦਗੀ ਚਾਹੀਦੀ ਹੈ, ਪੈਸੇ ਦੀ ਕੋਈ ਵੈਲਿਊ ਨਹੀਂ।
ਜ਼ਿੰਦਗੀ ਚਾਹੀਦੇ। ਜੇ ਉਹਨਾਂ ਨੇ ਤਾਂ ਚੀਰ ਫਾੜ ਕਰ ਦੇਣੀ ਸੀ, ਜੇ ਨਾੜ ਵੀ ਬਲੋਕ ਹੁੰਦੀ ਤਾਂ ਉਹਨਾਂ ਨੇ ਸਟੰਟ ਪਾਉਣਾ ਸੀ, ਪਰ ਉਹਨੇ ਸਟੰਟ ਨਹੀਂ ਪਾਉਣਾ ਸੀ, ਉਹਨੇ ਸਰਜਰੀ ਕਰਨੀ ਸੀ ਪੈਸੇ ਬਣਾਉਣ ਲਈ। ਇਹ ਗੱਲ।
ਤੇ ਜਿਹੜੇ ਦੋ ਸਟੰਟ ਪਾਇਆ, ਤੁਹਾਨੂੰ ਡਰਾ ਕੇ ਪਾਤੇ ਵੀ ਨਹੀਂ ਹੁਣ ਤੁਸੀਂ ਇੱਕਦਮ ਸਟੰਟ ਪਾ?
ਹਾਂ, ਕਹਿੰਦੇ ਜੀ ਅੱਸੀ ਪਰਸੈਂਟ ਤੁਹਾਡੀ ਬਲੋਕੇਜ ਆ। ਅਸੀਂ ਤਾਂ ਚੈੱਕ ਕਰਾਉਣ ਗਏ ਸੀ, ਜ਼ਬਰਦਸਤੀ ਪਾਤੇ
ਕਿੰਨੇ ਸਟੰਟ ਪਏ ਸੀ?
ਦੋ।
ਦੋ ਪਏ, ਤੇ ਸੱਤ ਅੱਠ ਲੱਖ ਰੁਪਏ ਖਰਚ ਲਿਆ। ਇੱਥੇ ਹੁਣ ਆ ਕੇ ਪੈਸਾ ਵੀ ਘੱਟ ਤੇ ਜ਼ਿੰਦਗੀ ਬਚ ਗਈ।
ਹਾਂ, ਜ਼ਿੰਦਗੀ ਬਚ ਗਈ। ਅਸੀਂ ਤਾਂ ਅਸੀਂ ਤਾਂ ਬਸ ਇਹੀ ਕਹਿੰਦੇ ਜੇ ਕਿਸੇ ਨੂੰ ਪ੍ਰੋਬਲਮ ਆ ਹਾਰਟ ਦੀ, ਇੱਥੇ ਆਓ ਜੇ ਬਚਣਾ ਤਾਂ, ਨਹੀਂ ਤਾਂ ਬਸ ਉੱਥੇ ਤਾਂ ਲੁੱਟੇ ਹੀ ਗਏ।
ਕੀ ਸੁਨੇਹਾ ਦੇਣਾ ਚਾਹੁੰਦੇ ਬਾਕੀ ਪਿਛੜ?
ਅਸੀਂ ਤਾਂ ਘਰ ਵੀ ਗਹਿਣੇ ਲਾਤਾ ਪਰੂਤੀ 'ਚ।
ਹਾਂਜੀ,
ਤੇ ਘਰ ਗਹਿਣੇ ਰੱਖਣ ਤੋਂ ਬਾਅਦ ਵੀ ਠੀਕ ਨਹੀਂ ਹੋਏ, ਪਰ ਇੱਥੇ ਜਿਹੜਾ ਹੁਣ ਤੁਸੀਂ ਠੀਕ ਹੋ ਗਏ।
ਹੁਣ ਠੀਕ ਹੈ। ਹੁਣ ਦੇਖ ਲਓ, ਇੰਨੇ ਪੌੜੇ ਚੜ੍ਹਿਆ, ਮੈਂ ਤਾਂ ਤਿੰਨ ਨਹੀਂ ਚੜ੍ਹ ਸਕਦਾ ਸੀ। ਹੈਗਾ ਹਾਲੇ, ਪਰ ਮੈਨੂੰ ਸੱਤਰ ਪਰਸੈਂਟ ਆਰਾਮ ਹੈ।
ਕੀ ਨਾਂ ਆ ਤੇ ਕਿੱਥੋਂ ਆਏ ਤੁਸੀਂ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ, ਮੈਂ ਗੁਰਦਾਸਪੁਰ ਤੋਂ ਆਇਆ।
ਓਕੇ।
ਮੇਰਾ ਬੀ ਐਸ ਮੋਟਰ ਗੈਰੇਜ ਆ।
ਓਕੇ।
ਮੈਂ ਮੇਰੀ ਸਪੇਅਰ ਪਾਰਟ ਦੀ ਜਿਹੜੀ ਦੁਕਾਨ ਆ ਉੱਪਰ ਆ।
ਅੱਛਾ ਜੀ।
ਮੈਂ ਕਾਫੀ ਦੇਰ ਤੋਂ ਪੌੜੀਆਂ ਨਹੀਂ ਚੜ੍ਹ ਸਕਦਾ। ਮੈਂ ਦੂਜੀ ਵਾਰੀ ਆਇਆ ਵਾਂ ਅਤੇ ਮੈਂ ਆਰਾਮ ਨਾਲ ਆਪਣਾ ਸਮਾਨ ਲੈ ਕੇ ਵੀ ਆ ਜਾਂਦਾ, ਥੱਲੇ ਉੱਪਰ ਵੀ ਚੜ੍ਹ ਜਾਂਦਾ। ਮੈਨੂੰ ਚਾਲੀ ਪਰਸੈਂਟ ਫਰਕ ਪੈ ਗਿਆ ਜੀ।
ਅੱਛਾ, ਅ, ਜਦੋਂ ਪਹਿਲਾਂ ਆਏ ਸੀ ਤੇ ਉਦੋਂ ਮਤਲਬ ਜਿਹੜਾ ਚੜ੍ਹਨਾ ਬੜਾ ਔਖਾ ਸੀਗਾ?
ਹਾਂਜੀ ਹਾਂਜੀ। ਮੈਂ ਦੋ ਪੌੜੀਆਂ ਨਹੀਂ ਚੜ੍ਹ ਸਕਦਾ।
ਓਕੇ।
ਹਾਂ, ਤੇ ਹੁਣ ਮੈਂ ਬੜੇ ਆਰਾਮ ਨਾਲ, ਮੈਂ ਆਪਣੀ ਦੁਕਾਨ ਵੇਖੀ ਨੂੰ ਮੈਨੂੰ ਫਿਰ ਦੋ ਸਾਲ ਹੋ ਗਏ ਉੱਪਰ।
ਓਕੇ।
ਹਾਂਜੀ ਹਾਂਜੀ। ਮੇਰੀ ਅੰਮ੍ਰਿਤਸਰੋਂ ਦਵਾਈ ਚੱਲਦੀ ਈ ਐਮ ਸੀ ਤੋਂ, ਲੇਕਿਨ ਦਵਾਈ ਖਾਈ ਜਾਂਦਾ ਸੀ, ਠੀਕ ਰਹਿੰਦਾ ਸੀ। ਜਦੋਂ ਦਵਾਈ ਬੰਦ ਕਰਦੀ ਫਿਰ ਉਹੀ।
ਤੇ ਇਹਨਾਂ ਬਾਰੇ ਕਿਵੇਂ ਪਤਾ ਲੱਗਾ ਕਿ ਐਚ ਐਸ ਬਾਬਾ ਨਾਂ ਦਾ ਕਾੜਾ, ਇਹ ਕਾੜਾ ਇੱਕ ਕਹਿੰਦੇ ਕੁਦਰਤੀ ਚੀਜ਼ ਹੈ, ਅਸੀਂ ਕੁਦਰਤ ਨੂੰ ਵਿਸਾਰ ਰਹੇ ਹਾਂ, ਇਹ ਕੁਦਰਤੀ ਜੜੀ ਬੂਟੀਆਂ ਦਾ ਕਾੜਾ ਆ, ਤੇ ਕਦੋਂ ਪਤਾ ਲੱਗਾ ਤੇ ਜਦੋਂ ਆ ਕੇ ਇਹਨਾਂ ਨੂੰ ਮਿਲੇ, ਇਹਨਾਂ ਨੇ ਕੀ ਸੁਜੈਸਟ ਕੀਤਾ?
ਸਰ, ਵੀਡੀਓ ਦੇਖ ਕੇ ਪਤਾ ਲੱਗਾ ਮੈਨੂੰ। ਹਾਂ, ਵੀ Facebook 'ਤੇ ਵੀਡੀਓ ਦੇਖੀ, ਆਪਾਂ ਇੱਥੇ ਆਏ ਹਾਂ, ਇਹਨਾਂ ਨੇ ਪੂਰਾ ਵਿਸ਼ਵਾਸ ਦਿੱਤਾ ਕਿ ਤੁਸੀਂ ਦਵਾਈ ਖਾਓ, ਬਿਲਕੁਲ ਠੀਕ ਹੋ ਜਾਓਗੇ। ਅਤੇ ਮੈਂ ਪਹਿਲੀ ਵਾਰੀ ਕਾੜਾ ਪੀਣ ਨਾਲ ਹੀ ਮੈਨੂੰ ਕਾਫੀ ਫਰਕ ਪੈ ਗਿਆ ਜੀ। ਹਾਂਜੀ ਹਾਂਜੀ।
ਮਤਲਬ ਤੁਸੀਂ ਪਹਿਲੀ ਵਾਰੀ ਕਾੜਾ ਪੀਤਾ, ਬੜਾ ਫਰਕ ਪੈ ਗਿਆ। ਹੁਣ ਜਦੋਂ ਪੀ ਰਹੇ ਹੋ ਤੇ ਅੱਗੇ ਅੱਗੇ ਲੱਗਦਾ ਵੀ ਹੁਣ ਆਰਾਮ ਆ ਰਿਹਾ, ਬਿਲਕੁਲ ਫਿਟ ਹੋ ਰਹੇ?
ਮੈਂ ਲਗਾਤਾਰ ਦਵਾਈ ਖਾਵਾਂਗਾ ਜਿੰਨੀ ਦੇਰ ਮੈਨੂੰ ਆਰਾਮ ਨਹੀਂ ਆਉਂਦਾ ਜੀ। ਮੈਨੂੰ ਲੱਗਦਾ ਕਿ ਮੈਂ ਫਿੱਟ ਹੋ ਜਾਵਾਂਗਾ ਬਿਲਕੁਲ।
ਪਹਿਲਾਂ ਕੀ ਡਾਕਟਰ ਕਹਿੰਦੇ ਸੀਗੇ?
ਡਾਕਟਰ, ਮੈਂ ਐਂਜੀਓਗ੍ਰਾਫੀ ਵੀ ਕਰਾਈ, ਈਕੋ ਕਰਾਈ, ਲੇਕਿਨ ਆਉਂਦਾ ਕੁਛ ਨਹੀਂ, ਪਰ ਮੈਂ ਤੁਰ ਨਹੀਂ ਸਕਦਾ।
ਸਾਹ ਚੜ੍ਹਦਾ ਸੀ।
ਹਾਂਜੀ ਹਾਂਜੀ। ਬਲੋਕੇਜ ਹੀ ਮੈਨੂੰ ਨੋਰਮਲ ਬਲੋਕੇਜ ਕਹਿ ਰਹੇ ਸੀ, ਪਰ ਹੁਣ ਮੈਂ ਬਿਲਕੁਲ ਫਿੱਟ ਹਾਂ ਜੀ।
ਓਕੇ। ਇਹ ਕੀ ਵੈਸੇ ਮਿਸ਼ਨ ਹੈ ਕਿਸੇ, ਕਿਵੇਂ ਤੁਹਾਡੇ ਮਨ ਚ ਆਇਆ ਕਿ ਇਦਾਂ ਦੀ ਚੀਜ਼ ਤਿਆਰ ਕੀਤੀ ਜਾਵੇ ਜਿਹੜੇ ਹਾਰਟ ਦੇ ਲੋਕ ਲੱਖਾਂ ਰੁਪਈਆ ਹਸਪਤਾਲ ਵਿੱਚ ਖਰਚਦੇ ਨੇ, ਇੱਥੇ ਜਿਹੜੇ ਆ ਠੀਕ ਹੋਣ?
ਸੋ ਪਹਿਲਾਂ ਮੈਂ ਬੜਾ ਪੰਜਾਬ ਨੇਸ਼ਨ ਦਾ ਧੰਨਵਾਦੀ ਹਾਂ ਥੋੜ੍ਹਾ ਜਿਹਾ। ਇਹ ਐਕਚੁਅਲੀ ਦੇਖੋ, ਆਯੁਰਵੈਦਿਕ ਆਪਾਂ ਕੋਈ ਨਵੀਂ ਚੀਜ਼ ਨਹੀਂ ਸੀ, ਤੀਹ ਪੈਂਤੀ ਸਾਲਾਂ ਤੋਂ ਇਹਦੀ ਰਿਸਰਚ ਕਰਦੇ ਆ ਰਹੇ ਸੀਗੇ, ਹੈ ਨਾ। ਕੁਦਰਤੀ ਇਹਦਾ ਰਿਜ਼ਲਟ ਨਿਕਲਿਆ, ਪਹਿਲਾ ਮਰੀਜ਼ ਠੀਕ ਹੋਇਆ। ਚਲੋ ਉਹਦੇ ਨਾਲ ਇਹ ਗੋਡ ਗਿਫਟ ਹੀ ਕਹਿ ਸਕਦੇ ਹਾਂ। ਸਾਡੇ ਕੋਲੇ ਵੀ ਬੀ ਐਮ ਐਸ ਤਿੰਨ ਡਾਕਟਰ ਹੀ ਹੈ, ਇੱਕ ਜੀ ਐਮ ਐਸ ਹੈ, ਦੋ ਬੀ ਐਮ ਐਸ ਹੈ। ਜਿਵੇਂ ਜਿਵੇਂ ਮਰੀਜ਼ ਠੀਕ ਹੁੰਦੇ ਗਏ, ਉਵੇਂ ਉਵੇਂ ਲੋਕ ਵੱਧਦੇ ਗਏ, ਹੈ ਨਾ। ਮਾਨਸਾ ਵੀ, ਕੁਰੂਕਸ਼ੇਤਰ ਵੀ, ਦਸੂਹੇ ਵੀ, ਹਰ ਜਗ੍ਹਾ ਹੀ ਇੰਨੇ ਰਸ਼ ਹੁੰਦਾ ਗਾ। ਤੇ ਪਰਮਾਤਮਾ ਦੀ ਕਿਰਪਾ ਹੀ ਕਹਿ ਸਕਦੇ ਹਾਂ।
ਬਾਬਾ ਜੀ, ਜਦੋਂ ਤੁਹਾਡੇ ਕੋਲ ਪੇਸ਼ੈਂਟ ਆਉਂਦਾ ਆ, ਉਹਦੀ ਵੈਸੇ ਹਿਸਟਰੀ ਕਿਵੇਂ ਤੁਸੀਂ ਜਾਣ ਲੈਂਦੇ ਹੋ ਕਿ ਕਿੰਨੇ ਪਰਸੈਂਟ ਬਲੌਕੇਜ ਹੈ? ਕਿਵੇਂ ਉਹ ਪੇਸ਼ੈਂਟ ਤੋਂ ਪਤਾ ਲੱਗਦਾ ਹੈ ਕਿ ਇਹਨੂੰ ਕੀ ਪ੍ਰੋਬਲਮ ਹੈ ਤੇ ਕਿੱਦਾਂ ਇਹਦੀ ਟ੍ਰੀਟਮੈਂਟ ਸ਼ੁਰੂ ਕੀਤੀ ਜਾਵੇ?
ਦੇਖੋ, ਜਿੰਨੇ ਵੀ ਆਪਣੇ ਕੋਲੇ ਮਰੀਜ਼ ਆਉਂਦੇ ਨਾ, ਸਾਰੇ ਵੱਡੇ ਵੱਡੇ ਹਸਪਤਾਲਾਂ 'ਚੋਂ ਇਲਾਜ ਕਰਾ ਰਹੇ ਆ। ਕੋਈ ਵੀ ਇਹ ਨਹੀਂ ਹੈਗਾ ਵੀ ਹਾਰਟ ਦਾ ਅਟੈਕ ਹੋਇਆ ਵੀ ਸਾਡੇ ਕੋਲੇ ਆ ਜਾਊਗਾ। ਸਾਰੇ ਮਰੀਜ਼ਾਂ ਦੀ ਹਾਰਟ ਦੇ ਡਾਕਟਰਾਂ ਤੋਂ, ਵੱਡੇ ਵੱਡੇ ਹਸਪੀਟਲਾਂ ਤੋਂ ਦਵਾਈ ਚੱਲਦੀ ਹੁੰਦੀ ਹੈ, ਠੀਕ ਹੈ। ਉਹਨਾਂ ਦੀਆਂ ਰਿਪੋਰਟਾਂ ਹੁੰਦੀਆਂ ਨੇ, ਅਕੋਰਡਿੰਗ ਟੂ ਕੰਡੀਸ਼ਨ ਆਪਾਂ ਲੋਕਾਂ ਦਾ ਇਲਾਜ ਕਰਦੇ ਹਾਂ। ਇਹ ਨਹੀਂ ਵੀ ਕੋਈ ਆਪਾਂ ਤੁੱਕੇ ਨਾਲ ਵੀ ਅਗਲਾ ਕਹੂਗਾ ਵੀ ਮੇਰੇ ਹਾਰਟ 'ਤੇ ਦਰਦ ਹੁੰਦਾ, ਆਪਾਂ ਦਵਾਈ ਦੇ ਕੇ ਭੇਜ ਦਾਂਗੇ। ਜਿੰਨਾ ਚਿਰ ਉਹਦੇ ਹਾਰਟ ਦੇ ਡਾਕਟਰ ਦੀ ਅਸੀਂ ਪਰਚੀ ਨਹੀਂ ਦੇਖਦੇ ਜਾਂ ਦਵਾਈ ਨਹੀਂ ਉਹ ਚਲਾਉਂਦਾ, ਉਹਨੂੰ ਕੋਈ ਦਵਾਈ ਨਹੀਂ ਦਿੱਤੀ ਜਾਂਦੀ। ਬਹੁਤ ਮਰੀਜ਼ ਅੱਜ ਵੀ ਤਿੰਨ ਚਾਰ ਸਵੇਰ ਦੇ ਮੋੜੇ ਆ, ਜਿਹੜੇ ਕਹਿੰਦੇ ਆ ਜੀ ਅਸੀਂ ਹਾਰਟ ਦੀ ਦਵਾਈ ਲੈਂਦੇ ਨਹੀਂ। ਪਹਿਲਾਂ ਉਹਨਾਂ ਨੂੰ ਕਹੀਦਾ ਵੀ ਹਾਰਟ ਦੇ ਡਾਕਟਰ ਤੋਂ ਇਲਾਜ ਸ਼ੁਰੂ ਕਰਾਓ, ਫਿਰ ਅਸੀਂ ਦਵਾਈ ਦੇਵਾਂਗੇ।
ਬਾਬਾ ਜੀ, ਕਈ ਪੇਸ਼ੈਂਟ ਇੱਦਾਂ ਦੇ ਹੁੰਦੇ ਨੇ ਕਿ ਅਫੋਰਡ ਨਹੀਂ ਕਰ ਸਕਦੇ, ਪੈਸੇ ਨਹੀਂ ਹੁੰਦੇ ਜੇਬ 'ਚ, ਆ ਜਾਂਦੇ, ਕਈ ਵਾਰੀ ਖਰਚਾ ਜ਼ਿਆਦਾ ਹੁੰਦਾ ਆ। ਉਹਨਾਂ ਦੇ ਪੇਸ਼ੈਂਟ ਲਈ ਕੋਈ ਹੈ ਇੱਦਾਂ ਦੀ ਕੋਈ ਤੁਹਾਡੇ ਵੱਲੋਂ ਕੋਈ ਵੀ?
ਬਿਲਕੁਲ ਬਿਲਕੁਲ, ਸਾਡੇ ਕੋਲੇ ਡੋਨਰ ਹੈਗੇ ਆ ਜੀ, ਜਿਹੜੇ ਜ਼ਰੂਰਤਮੰਦ ਲੋੜਵੰਦ ਹੁੰਦੇ ਆ, ਉਹਨਾਂ ਦਾ ਸਹਾਰਾ ਉਹ ਬਣ ਜਾਂਦੇ ਆ। ਸਮਝ ਗਏ? ਆਪਾਂ ਕਿਸੇ ਨੂੰ ਨਹੀਂ ਮੁੜਨ ਦਿੰਦੇ, ਉਹਨਾਂ ਦਾ ਇਲਾਜ ਅਸੀਂ ਕਰ ਦਿਆਂਗੇ, ਠੀਕ ਹੈ। ਜਿਹੜੇ ਜ਼ਰੂਰਤਮੰਦ ਪਰਿਵਾਰ ਆ, ਜਿਹੜੇ ਬਜ਼ੁਰਗ ਪੱਚੀ ਸੌ ਪੈਨਸ਼ਨ ਲੈਂਦੇ ਹੈਗੇ, ਉਹ ਕਿੱਥੋਂ ਦਵਾਈ ਦਾ ਪੈਸਾ ਦੇਣਗੇ, ਜਾਂ ਜਿਹਦੇ ਕੋਲੇ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ, ਉਹਨਾਂ ਲਈ ਅਸੀਂ ਕੁਛ ਰੱਖਿਆ ਹੋਇਆ ਹੈਗਾ, ਜਿੰਨਾ ਕੁ ਸਾਡੇ ਤੋਂ ਹੁੰਦਾ ਅਸੀਂ ਕਰ ਦਿਆਂਗੇ।
ਤੇ ਬਹੁਤ ਸਾਰੀ ਜੇ ਗੱਲ ਕਰੀਏ, ਤੁਸੀਂ ਦੱਸਿਆ ਡੋਨੇਟ ਵੀ ਕਰਦੇ ਹੋ, ਇਹ ਆਪਾਂ ਗੱਲ ਕਰੀਏ ਤਾਂ ਬਹੁਤ ਸਾਰੇ ਪੇਸ਼ੈਂਟ ਇਹ ਕਹਿ ਦਿੰਦੇ ਮੈਂ ਦੋ ਵਾਰ ਕਾੜਾ ਪੀ ਲਿਆ ਜੀ, ਮੈਨੂੰ ਆਰਾਮ ਨਹੀਂ ਆਇਆ। ਅਕਸਰ ਦੇ ਵਿੱਚ ਤੁਹਾਡੇ ਜਿਹੜੇ ਕਾੜੇ ਦਾ ਅਸਰ ਕਦੋਂ ਸ਼ੁਰੂ ਹੁੰਦਾ ਤੇ ਪੇਸ਼ੈਂਟ ਨੂੰ ਕਿੰਨੀ ਟ੍ਰੀਟਮੈਂਟ ਜਿਹੜੀ ਲੈਣੀ ਚਾਹੀਦੀ?
ਪਹਿਲਾਂ ਹੀ ਕਹਿ ਕੇ ਚੱਲਦੇ ਆ ਵੀ ਇੱਕ ਮਹੀਨੇ ਬਾਅਦ ਅਸਰ ਆਉਣਾ ਗਾ। ਆ ਬਾਬੂ ਜੀ ਸੀਗੇ, ਉਰੇ ਬਾਬੂ, ਉਰੇ ਗੱਲ ਸੁਣ, ਇਹਨਾਂ ਨੂੰ ਭੇਜੋ। ਆ ਦੇਖ, ਇਹ ਜਿੱਦਣ ਆਏ ਨੇ ਇਹਨਾਂ ਦਾ ਬੁਰਾ ਹਾਲ ਸੀਗਾ, ਮੈਨੂੰ ਐਂ ਲੱਗਦਾ ਸੀ ਵੀ ਇਹਨੂੰ ਬੰਦੇ ਨੂੰ ਹਸਪੀਟਲ ਭੇਜ ਦਈਏ। ਅੱਜ ਇੱਧਰ ਆਓ, ਅਜੇ ਟੰਨਾ ਟਾਨਾ, ਇਹ ਤਾਂ ਐਨ ਖੁਸ਼ ਹੈਗਾ। ਸਮਝ ਗਏ? ਨਹੀਂ ਨਹੀਂ, ਇੱਦਾਂ ਨਹੀਂ ਕਰਨਾ। ਜਿੱਦਣ ਆਏ ਨੇ ਪਹਿਲੇ ਦਿਨ ਇਹਨੂੰ ਤਾਂ ਬੈਠਿਆ ਨਹੀਂ ਸੀ ਜਾਂਦਾ, ਸਮਝ ਗਏ? ਫਿਰ ਇਹਨਾਂ ਨੂੰ ਮੈਂ ਪ੍ਰੋਪਰ ਸਮਝਾਇਆ ਵੀ ਜੇ ਪਰਹੇਜ਼ ਕਰੇਂਗੇ ਉਹ ਤਾਂ ਰੱਬ ਤੁਹਾਨੂੰ ਠੀਕ ਕਰ ਦਊਗਾ। ਤੇ ਲੈ ਹੁਣ ਫੁੱਲ ਵਾਂਗੂ ਖਿੜਿਆ ਪਿਆ, ਮੈਨੂੰ ਆਪ ਦੇਖ ਕੇ ਹੈਰਾਨੀ ਹੁੰਦੀ ਆ ਵੀ ਯਾਰ ਬੰਦਾ ਇੰਨੀ ਜਲਦੀ, ਇਹ ਕੁਦਰਤ ਦੀ ਦੇਣ ਹੈ, ਐ ਨਹੀਂ ਕਹਿ ਰਹੇ ਵੀ ਅਸੀਂ ਕੋਈ ਠੀਕ ਦਾ।
ਹਾਲੇ ਚੌਥਾ ਕਾ ਚੌਥਾ ਕਾੜਾ ਆ ਗਿਆ।
ਚੌਥਾ ਕਾੜਾ ਇਹਨਾਂ ਦਾ, ਪੁੱਛ ਕੇ ਦੇਖਿਓ।
ਹਾਂਜੀ, ਚੌਥਾ, ਤੀਜੇ 'ਚ ਮੈਨੂੰ ਫਰਕ ਪੈ ਗਿਆ। ਹੁਣ ਤਾਂ ਲੋਕ ਮੈਂ ਪੌੜੀ ਚੜ੍ਹ ਗਿਆ, ਮੈਂ ਤਿੰਨ ਪੌੜੀਆਂ ਚੜ੍ਹ ਹੁੰਦਾ ਸੀ। ਮੈਂ ਤਾਂ ਕਿਹਾ ਲੁਧਿਆਣੇ ਮੈਂ ਪਹੁੰਚ ਕਿੱਦਾਂ ਗਿਆ। ਉਹ ਮੇਰੀ ਹੈਲਪ ਵੀ ਬਹੁਤ ਕੀਤੀ ਬਾਬਾ ਜੀ, ਬਹੁਤ ਜ਼ਿਆਦਾ।
ਸੋ ਇਹਨਾਂ ਦੇ ਅੱਖਾਂ ਦੇ ਅੱਥਰੂ ਦੇਖ ਕੇ ਵੀ ਲੱਗਦਾ ਹੈ ਬਾਬਾ ਜੀ ਦਾ, ਬਾਬਾ ਜੀ ਤੁਸੀਂ ਹੈਲਪ ਹੀ ਕਰਦੇ ਹੋ।
ਨਹੀਂ ਪਤਾ ਕੀ ਆ, ਦੇਖੋ ਜਿਹੜਾ ਜ਼ਰੂਰਤਮੰਦ ਲੋੜਵੰਦ ਆ, ਉਹਦੀ ਸ਼ਕਲ ਉਹਦੇ ਕੱਪੜੇ ਲੀੜੇ ਦੱਸ ਦਿੰਦੇ ਆ, ਹਨਾ?
ਚੁਰਾਸੀ ਦੇ ਮਾਰੇ ਦੰਗਿਆਂ ਦੇ ਉੱਤਲੇ
ਉਹਦਾ ਫੇਸ ਹੀ ਦੱਸ ਦਿੰਦਾ ਵੀ ਇਹ ਜ਼ਰੂਰਤਮੰਦ ਆ। ਹੁਣ ਇਨੋਵਾ ਦੀ ਚਾਬੀ ਫੜੀ ਹੋਵੇ, ਕ੍ਰਿਸਟਾ ਦੀ ਚਾਬੀ ਫੜੀ ਹੋਵੇ, ਅਗਲਾ ਕਹੇ ਦਵਾਈ ਫ੍ਰੀ ਦੇ ਦੇ, ਮੇਰੀ ਕਿਹੜਾ ਫੈਕਟਰੀ ਲੱਗੀ ਆ ਵੀ ਮੈਂ ਫ੍ਰੀ ਚੱਕ ਚੱਕ ਦੇਈ ਜਾਣੀ ਹੈ ਨਾ। ਸਾਡੇ ਵੀਹ ਪੱਚੀ ਤੀਹ ਮਰੀਜ਼ਾਂ ਦਾ ਸਟਾਫ ਹੈ ਆਪਣਾ, ਹਨਾ? ਇੰਨੇ ਆਫਿਸਾਂ ਦੇ ਆਪਾਂ ਕਿਰਾਏ ਭਰ ਰਹੇ, ਆਪਣਾ ਕਿਹੜਾ ਕੋਈ ਆਪਣਾ ਆਫਿਸ ਆ, ਸਾਰੇ ਜਗ੍ਹਾ ਦੇ ਕਿਰਾਏ ਭਰਦੇ ਆ, ਗੱਡੀਆਂ ਦੇ ਖਰਚੇ ਆ, ਦਵਾਈਆਂ ਦੇ ਖਰਚੇ ਆ, ਕਿੱਥੋਂ ਲਿਆਣੇ ਆ ਯਾਰ? ਹਰ ਬੰਦਾ ਮੇਰੇ ਮੂੰਹ ਵੱਲ ਦੇਖਦਾ, ਮੈਂ ਕਿਸੇ ਨੂੰ ਕਹਿ ਨਹੀਂ ਸਕਦਾ ਵੀ ਮੈਂ ਤੈਨੂੰ ਪੈਸੇ ਨਹੀਂ ਦੇ ਸਕਦਾ। ਹਰ ਬੰਦੇ ਦੇ ਢਿੱਡ ਲੱਗਿਆ, ਹਰ ਬੰਦੇ ਦੇ ਬੱਚੇ ਨੇ, ਹਰ ਬੰਦੇ ਦੀ ਰੋਟੀ ਚਲਾਉਣੀ ਆ। ਤੀਹ ਬੰਦਿਆਂ ਦਾ ਮੈਂ ਰੋਟੀ ਪਾਣੀ ਦੇਖਣਾ ਤੇ ਜ਼ਰੂਰਤਮੰਦ ਲੋੜਵੰਦਾਂ ਨੂੰ ਵੀ ਦੇਖਣਾ, ਠੀਕ ਹੈ।
ਤੇ ਬਾਬਾ ਜੀ, ਜਦੋਂ ਤੁਹਾਡੇ ਕੋਲ ਪੇਸ਼ੈਂਟ ਜਿੱਦਾਂ ਤੁਸੀਂ ਦੱਸਿਆ ਇੱਦਾਂ ਦੇ ਜਦੋਂ ਆਉਂਦੇ ਨੇ ਤੇ ਤੁਹਾਡਾ ਵੀ ਮਨ ਹੁੰਦਾ ਵੀ ਇੱਦਾਂ ਦੇ ਬੰਦੇ ਦੀ ਹੈਲਪ ਕੀਤੀ ਜਾਵੇ, ਨੀਡਡ ਦੀ ਹੈਲਪ ਕੀਤੀ ਜਾਵੇ, ਤੇ ਜਦੋਂ ਇੱਦਾਂ ਦਾ ਪੇਸ਼ੈਂਟ ਠੀਕ ਹੈ, ਫੁ- ਜਿਹੜਾ ਕਹਿੰਦੇ ਮੁਰਝਾਇਆ ਫੁੱਲ ਸੀ, ਜਦੋਂ ਖਿੜਿਆ ਫੁੱਲ ਹੁੰਦਾ, ਤੁਹਾਡੇ ਚਿਹਰੇ ਤੇ ਕਿੰਨੀ ਰੌਣਕ ਹੁੰਦੀ ਉਹਦੇ?
ਮੋੜਦੇ ਨਹੀਂ ਕਿਸੇ ਨੂੰ।
ਚਲੋ ਇਹਨਾਂ ਦੀਆਂ ਦੁਆਵਾਂ ਸਦਕਾ ਆਪਾਂ ਲੋਕਾਂ 'ਚ ਅੱਗੇ ਦੀ ਅੱਗੇ ਵਿਚਰਦੇ ਜਾਂਦੇ ਹਾਂ। ਆਪਾਂ ਕਦੇ ਸੋਚਿਆ ਸੀ ਵੀ ਆਪਾਂ ਜਾਵਾਂਗੇ ਤਾਂ ਇੰਨੀ ਦੁਨੀਆ ਆਊਗੀ, ਹਨਾ? ਤੇ ਅੱਜ ਆਪਣੇ ਨਾਲ ਹਰ ਬੰਦਾ ਦੋ ਮਿੰਟ ਫੋਨ ਤੇ ਗੱਲ ਕਰਨ ਲਈ ਤਰਸਦਾ ਗਾ, ਕਿ ਨਹੀਂ? ਲੋਕ ਦੋ ਦੋ ਮਹੀਨੇ ਇੱਥੇ, ਆਹ ਮੇਰਾ ਫੋਨ ਚੈੱਕ ਕਰੋ, ਉਹਤੇ ਘੱਟੋ ਘੱਟ ਪੰਜ ਛੇ ਸੌ ਬੰਦਾ ਬਾਹਰਲਾ ਵੇਟਿੰਗ 'ਚ ਆ ਵੀ ਸਾਡਾ ਫੋਨ ਚੱਕਿਆ ਜਾਵੇ।
ਦਸ ਦਸ ਵਾਰੀ ਫੋਨ ਕਰ ਲੈਂਦੇ ਆ, ਟਾਈਮ ਨਹੀਂ ਲੱਗ ਰਿਹਾ ਵੀ ਆਪਾਂ ਬਾਹਰਲੇ ਬੰਦੇ ਨਾਲ ਗੱਲ ਕਰ ਲਈਏ। ਪੰਜ ਸੌ ਬੰਦਾ ਮੇਰੇ ਮਿਸਿੰਗ ਕਾ ਮਿਸ ਕਾਲ 'ਚ ਰੱਖਿਆ ਹੋਇਆ ਪਿਆ ਗਾ, ਨਹੀਂ ਚੱਕਿਆ ਗਿਆ ਫੋਨ। ਜਦੋਂ ਟਾਈਮ ਹੁੰਦਾ ਚੱਕਦੇ ਵੀ ਹਾਂ, ਇਹ ਨਹੀਂ ਹੈਗਾ ਵੀ ਆਪਾਂ ਜਾਣ ਕੇ ਨਹੀਂ ਚੱਕਦੇ, ਪਰ ਰਹਿ ਜਾਂਦਾ।
ਮਤਲਬ ਇਸ ਕਾੜੇ ਨੇ ਇੱਕ ਬਾਬਾ ਜੀ ਦੀ ਜਿਹੜੀ ਆ ਇੱਕ ਅ, ਕਹਿੰਦੇ ਨਾਂ ਵੀ ਬਣਾਇਆ, ਇੱਕ ਜਿਹੜੀ ਆ ਰੁਤਬਾ ਵੀ ਦਿੱਤਾ ਤੇ ਨਾਲ ਇੱਕ ਦੁਆਵਾਂ ਵੀ ਲੋਕਾਂ ਦੀਆਂ ਨੇ।
ਇਹ ਕਾੜੇ ਵਾਲਾ ਨਾਮ ਆ ਜਿਹੜਾ ਪਰਮਾਤਮਾ ਨੇ ਇਹਨਾਂ ਨੇ ਦਿੱਤਾ, ਲੋਕਾਂ ਨੇ, ਠੀਕ ਆ।
ਜੀ।
ਆਸ਼ੀਰਵਾਦ ਪਰਮਾਤਮਾ ਦਾ, ਗੋਡ ਗਿਫਟ ਪਰਮਾਤਮਾ ਦੀ ਹੈ। ਇਹ ਪਰਮਾਤਮਾ ਦਾ ਇੱਕ ਆਪਾਂ ਜਰੀਆ ਬਣਿਆ ਵੀ ਲੋਕਾਂ ਨੇ ਆਪਾਂ ਨੂੰ, ਪਰਮਾਤਮਾ ਦੇਖੋ ਰਸਤਾ ਕੱਢ ਦਿੰਦਾ ਗਾ। ਆਪਾਂ ਸੋਚ ਵੀ ਨਹੀਂ ਸੀ ਸਕਦੇ ਵੀ ਇਹ ਦਿਨ ਵੀ ਆਉਣਾ, ਹੈ ਨਾ। ਇਹ ਕੁਦਰਤ ਆਪਣੇ ਆਪ ਉਹ ਰਸਤਾ ਤਿਆਰ ਕਰਦੀ ਹੈ। ਅਸੀਂ ਕਦੇ ਹਾਰਟ ਦੇ ਡ- ਮਰੀਜ਼ਾਂ ਦੀਆਂ ਇੰਨੀਆਂ ਲਾਈਨਾਂ ਲੱਗਣਗੀਆਂ ਵੀ ਅਨਪੋਸੀਬਲ ਗੱਲਾਂ ਨੇ, ਨਹੀਂ ਸੋਚਿਆ ਨਹੀਂ ਸੀਗਾ। ਚਲੋ ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਰੱਖੇ, ਇਹੋ ਜਿਹੇ ਭੈਣਾਂ ਭਰਾਵਾਂ ਨੂੰ। ਜਿੰਨਾ ਕੁ ਸਾਡੇ 'ਚ ਹਿੰਮਤ ਹੈ, ਜ਼ੋਰ ਹੈ, ਉਨੀ ਕੁ ਸੇਵਾ ਅਸੀਂ ਕਰਦੇ ਰਵਾਂਗੇ, ਠੀਕ ਹੈ।
ਤੇ ਬਾਬਾ ਜੀ, ਕਿੱਥੇ ਕਿੱਥੇ ਤੁਹਾਡੀਆਂ ਬ੍ਰਾਂਚਾਂ ਨੇ? ਜੇ ਕਿਤੇ ਮਿਲਣਾ ਹੋਵੇ ਤੇ ਕਿਹੜੇ ਕਿਹੜੇ ਦਿਨ ਤੁਸੀਂ ਮੁਲਾਕਾਤ ਕਰਦੇ ਹੋ?
ਲੁਧਿਆਣਾ, ਮਾਨਸਾ, ਕੁਰੂਕਸ਼ੇਤਰ, ਦਸੂਹਾ, ਠੀਕ ਹੈ ਜੀ। ਬਾਕੀ ਸਾਡਾ ਸਕਰੀਨ 'ਤੇ ਨੰਬਰ ਪਾ ਦਿਓ, ਉਹਦੇ 'ਚ ਅਸੀਂ ਦੱਸੀ ਜਾਣਗੇ ਬੱਚੇ।
ਅ, ਜਿੱਦਾਂ ਜਿੱਦਾਂ ਪਤਾ ਲੱਗਦਾ ਹੈ ਕਿ ਇੱਥੇ ਕਾੜੇ ਦੇ ਨਾਲ ਪੇਸ਼ੈਂਟ ਠੀਕ ਹੁੰਦਾ ਆ, ਉਹ ਆਉਂਦਾ ਆ। ਸਰ ਨਾ ਬਜ਼ੁਰਗ ਬੈਠੇ ਨੇ। ਬਜ਼ੁਰਗੋ, ਕੀ ਨਾਂ ਆ ਤੇ ਕੀ ਪ੍ਰੋਬਲਮ ਸੀ?
ਮੇਰਾ ਨਾਮ ਹਰਦਿਆਲ ਸਿੰਘ ਹੈ ਜੀ। ਪ੍ਰੋਬਲਮ ਮੈਨੂੰ ਹਾਰਟ ਦੀ।
ਅੱਛਾ, ਕਿੰਨੀ ਦੇਰ ਤੋਂ ਬਜ਼ੁਰਗੋ?
ਮੈਨੂੰ ਹੋ ਗਏ ਪੰਜ ਛੇ ਮਹੀਨੇ ਜੀ।
ਤੇ ਕਿੱਥੇ ਕਿੱਥੇ ਪਹਿਲਾਂ ਚੈੱਕ ਕਰਾਇਆ? ਕ- ਅੱਛਾ, ਕੀ ਕਹਿੰਦੇ ਡਾਕਟਰ ਜਦੋਂ ਪਹਿਲਾਂ ਚੈੱਕ ਕਰਾਇਆ?
ਪਹਿਲਾਂ ਜਲੰਧਰ ਖਾਂਦਾ ਸੀ ਦਵਾਈ। ਹਾਂਜੀ। ਇਹ ਸਟੰਟ ਕਹਿੰਦੇ ਪਾਉਣ ਨੂੰ, ਤੇ ਹੁਣ ਫੇਰ ਇੱਥੋਂ ਕਾੜਾ ਪੀਤਾ, ਠੀਕ ਆ ਉਹਨਾਂ।
ਤੇ ਜਦੋਂ ਸਟੰਟ ਪਾਉਣ ਨੂੰ ਕਿਹਾ, ਕਿੰਨੇ ਪੈਸੇ ਕਹੇ ਸੀ ਵੀ ਇੰਨੇ ਪੈਸੇ ਲਾਉਣਗੇ, ਖਰਚਾ ਹੋਊਗਾ?
ਉਹੀ ਲੱਖ ਡੇਢ ਡੇਢ ਕੁ ਲੱਖ ਰੁਪਈਆ।
ਡੇਢ ਕੁ ਲੱਖ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਇੱਥੇ ਪਤਾ ਲੱਗਾ ਤੁਸੀਂ ਵੀਡੀਓ ਤੋਂ ਜਾਂ ਕਿੱਥੋਂ ਪਤਾ ਲੱਗਾ ਕਿਸੇ ਤੋਂ, ਤੇ ਜਦੋਂ ਆਏ ਆ ਤੇ ਕਦੋਂ ਆਏ ਆ ਤੇ ਕਿੰਨੀ ਵਾਰੀ ਕਾੜਾ ਪੀ ਚੁੱਕੇ ਹੋ?
ਮੈਂ ਬਾਰ੍ਹਵੀਂ ਵਾਰੀ ਆਇਆ ਜੀ।
ਬਾਰ੍ਹਵੀਂ ਵਾਰ।
ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਪਹਿਲੀ ਵਾਰ ਪੀਤਾ, ਕਿੰਨੇ ਪਰਸੈਂਟ ਸੀਗਾ?
ਨਹੀਂ, ਮੇਰਾ ਤਰਵੰਜਾ ਚੁਰੰਜਾ ਪਰਸੈਂਟ ਹੀ ਸੀਗਾ।
ਸੀਗਾ।
ਹਾਂ।
ਤੇ ਹੁਣ ਬਾਰਾਂ ਵਾਰੀ ਕਾੜਾ ਪੀ ਕੇ ਕਿੰਨਾ ਫਰਕ ਫਰਕ ਪਿਆ? ਕਿ- ਫਰਕ ਪਿਆ ਨਾ?
ਹਾਂਜੀ ਹਾਂਜੀ, ਫਰਕ ਆ।
ਪਿਆ। ਕਿੰਨੇ ਕੁ ਪਰਸੈਂਟ ਪਿਆ?
ਇਹ ਅੱਧੇ ਨਾਲੋਂ ਜ਼ਿਆਦਾ ਫਰਕ ਹੈ।
ਤੇ ਕੀ ਪ੍ਰੋਬਲਮ ਕੀ ਆਉਂਦੀ ਸੀ ਜਦੋਂ ਪਹਿਲਾਂ ਦੀ ਪ੍ਰੋਬਲਮ ਸੀਗੀ?
ਸਾਹ ਚੜ੍ਹਦਾ ਹੈਗਾ, ਦਰਦ ਹੁੰਦੀ ਸੀਗੀ।
ਤੇ ਹੁਣ ਹੁਣ ਸਾਹ ਚੜਦਾ?
ਹੁਣ ਠੀਕ। ਹਾਂਜੀ। ਨਹੀਂ ਨਹੀਂ, ਹੁਣ ਠੀਕ।